ਮਾਂ-ਬਾਪ ਇਹ ਨਹੀਂ ਸੋਚਦਾ ਵੀ ਮੈਂ ਇਹਨੂੰ ਪਾਲ ਰਿਹਾ, ਮੈਂ ਕਿੰਨਾ ਕੁ ਚਿਰ ਪਾਲਾਂਗਾ। ਇਸ ਕਰਕੇ ਜਿਹੜਾ ਮਨਮੁਖ ਬਿਰਤੀ ਪਰਿਵਾਰ ਦੇ ਵਿੱਚ ਬੱਚਾ ਪਲਦਾ ਹੈ, ਜਿੰਨੀ ਦੇਰ ਤੱਕ ਮਾਂ-ਬਾਪ ਉਹਦੀਆਂ ਆਦਤਾਂ ਨੂੰ ਹੁਣ ਸੁਧਾਰੇ ਕਿਵੇਂ ਕਿ ਅਸੀਂ ਛੋਟੇ ਹੁੰਦੇ ਤੋਂ ਹੀ ਬੱਚੇ ਨੂੰ ਸਿਮਰਨ ਅਤੇ ਬ੍ਰਹਮ ਦੇ ਗਿਆਨ ਦਾ ਭੇਤ ਦੇਣਾ। ਅਸੀਂ ਬੱਚੇ ਨੂੰ ਆਪਦਾ ਮੋਬਾਈਲ ਨੰਬਰ ਯਾਦ ਕਰਾਉਂਦੇ ਹਾਂ, ਅਸੀਂ ਬੱਚੇ ਨੂੰ ਨਾਮ ਦੀਆਂ ਸਪੈਲਿੰਗਾਂ ਯਾਦ ਕਰਾਉਂਦੇ ਹਾਂ, ਅਸੀਂ ਬੱਚੇ ਨੂੰ ਪਿੰਡ ਦਾ ਪਤਾ, ਦਾਦੇ ਦਾ ਨਾਂ, ਪੜਦਾਦੇ ਦਾ ਨਾਂ, ਆਪਦਾ ਨਾਂ ਯਾਦ ਕਰਾਉਂਦੇ ਹਾਂ। ਤੇ ਅਸੀਂ ਬੱਚੇ ਨੂੰ ਹੌਲੀ ਹੌਲੀ ਇਹ ਬ੍ਰਹਮ ਗਿਆਨ ਨਹੀਂ ਦ੍ਰਿੜ ਕਰਵਾ ਸਕਦੇ ਵੀ ਕਿਵੇਂ ਤੂੰ ਨਿਰਗੁਣ ਦੇ ਵਿੱਚੋਂ ਸਰਗੁਣ ਦੇ ਵਿੱਚ ਆਇਆ, ਤੂੰ ਆਪਣਾ ਸੰਜੋਗੀ ਆ, ਕਿਵੇਂ ਆਪਾਂ ਵਿਛੜੇ ਹੋਏ ਫਿਰ ਮਿਲ ਗਏ ਆ, ਪਹਿਲੋਂ ਵੀ ਆਪਾਂ ਖੇਡੇ ਆ ਕਾਕਾ। ਜਿਵੇਂ ਜਿਵੇਂ ਉਹ ਸਮਝ ਹੋਵੇ, ਜਿੰਨੀ ਕੁ ਸਮਝ ਉਹ ਚੱਕ ਸਕਦਾ, ਨੌਲੇਜ ਚੱਕ ਸਕਦਾ, ਵੀ ਹੁਣ ਤੂੰ ਸਾਡਾ ਪੁੱਤ ਬਣ ਗਿਆ ਤੇ ਕਦੇ ਅਸੀਂ ਤੇਰੇ ਪੁੱਤ ਬਣ ਰਹੇ ਹੋਵਾਂਗੇ, ਹੁਣ ਤੂੰ ਸਾਡੀ ਧੀ ਬਣ ਕੇ ਆਈ ਹੈ ਤੇ ਕਦੇ ਅਸੀਂ ਤੇਰੇ ਪੁੱਤ ਰਹਿ ਕੇ ਤੂੰ ਸਾਡੀ ਮਾਂ ਬਣੀ ਹੋਵੇਂਗੀ। ਇਵੇਂ ਹੀ ਆਪਾਂ ਖੇਡਦੇ ਆਉਂਦੇ ਹਾਂ। ਜਿਹੜੀਆਂ ਸਾਡੀ ਧੀ ਪੁੱਤ ਨੇ ਇਹ ਸਾਡੇ ਕਦੇ ਮਾਂ-ਬਾਪ ਬਣੇ, ਜਿਹੜੇ ਸਾਡੇ ਮਾਂ-ਬਾਪ ਨੇ ਕਦੇ ਇਹ ਸਾਡੇ ਭੈਣ ਭਰਾ ਬਣੇ, ਜਿਹੜੇ ਸਾਡੇ ਭੈਣ ਭਰਾ ਨੇ ਕਦੇ ਇਹ ਸਾਡੇ ਚਾਚੇ ਤਾਏ ਬਣੇ। ਉਹੀ ਸੰਜੋਗੀ ਇੱਕ ਦੂਜੇ ਦੇ ਨਾਲ ਰਿਸ਼ਤੇ ਬਦਲ ਬਦਲ ਕੇ ਖੇਡ ਰਹੇ ਹਾਂ। ਤੇ ਇਹ ਬੱਚਿਆਂ ਨੂੰ ਅਸੀਂ ਗੱਲਾਂ ਦੱਸਣੀਆਂ ਨੇ ਵੀ ਆਪਾਂ ਕਾਕਾ ਸਾਰੇ ਜੰਮਣ ਮਰਨ ਦੇ ਵਿੱਚ ਫਸੇ ਹੋਏ ਹਾਂ ਤੇ ਤੂੰ ਰਿਜ਼ਕ ਲੈ ਕੇ ਆਇਆ, ਰਿਜ਼ਕ ਹੰਡਾਉਣਾ ਏ, ਘਰ ਦਾ ਰਿਜ਼ਕ ਹੰਡਾਉਣਾ ਏ, ਸਾਰਾ ਰਿਜ਼ਕ ਹੰਡਾਉਣਾ ਹੈ, ਪਰ ਅਸੀਂ ਤੇਰਾ ਸਹਾਰਾ ਆਪਾਂ ਨੂੰ ਸਾਰਿਆਂ ਨੂੰ ਮਾਲਕ ਦੇ ਰਿਹਾ ਤੇ ਆਪਾਂ ਸਿਮਰਨ ਕਰਨਾ ਆ। ਤੇ ਬੱਚੇ ਨੂੰ ਰੋਜ਼ ਦਾ ਰੋਜ਼ ਬ੍ਰਹਮ ਦਾ ਗਿਆਨ ਜਦੋਂ ਮਾਤਾ ਪਿਤਾ ਦਊਗਾ, ਉਹਨੂੰ ਸਿਮਰਨ ਕਰਾਊਗਾ, ਉਹਨੂੰ ਅਨਹਦ ਬਾਣੀ ਦਾ ਭੇਤ ਦਊਗਾ, ਸੰਸਾਰ 'ਚੋਂ ਆਇਆ ਕਿਉਂ ਆ। ਜਦੋਂ ਬੱਚਾ ਪੁੱਛਦਾ ਹੈ ਵੀ ਪਾਪਾ ਇਹ ਸੰਸਾਰ ਕਿਵੇਂ ਬਣਿਆ, ਕਿਹਨੇ ਬਣਾਇਆ, ਜਿਹੜਾ ਵੀ ਉਹਨੇ ਸਵਾਲ ਕਹਿਣਾ ਤਾਂ ਉਹਨੂੰ ਤੁਸੀਂ ਬ੍ਰਹਮ ਗਿਆਨ ਦੁਆਰਾ ਜਵਾਬ ਦੇਣਾ। ਤੇ ਬੱਚੇ ਦੀ ਮਾਨਸਿਕਤਾ ਸ਼ੁਰੂ ਤੋਂ ਹੀ, ਬੱਚੇ ਦੇ ਅੰਦਰ ਵਿਚਾਰ ਚੱਲਦੇ ਆ। ਛੋਟੀਆਂ ਬੱਚੀਆਂ ਨੇ 3 ਸਾਲ ਦੀਆਂ, ਰੋਜ਼ ਸ਼ਾਮ ਨੂੰ ਸਿਮਰਨ ਕਰਦੀਆਂ ਬਹਿ ਕੇ ਮੇਰੇ ਨਾਲ। ਉਹ ਕਹਿੰਦੇ ਪਾਪਾ ਤੁਸੀਂ ਸਿਮਰਨ ਕਰਾਉਂਦੇ ਜੇ ਨਾ, ਤੇ ਸਾਡੇ ਅੰਦਰ ਪਤਾ ਨਹੀਂ ਮਨ ਦੇ ਵਿੱਚ ਕੁਛ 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 ਗੱਲਾਂ ਜਿਹੀਆਂ ਨੇ, ਇਹ ਗੱਲਾਂ ਕੌਣ ਕਰਦੇ ਨੇ ਸਾਡੇ ਅੰਦਰ? ਵੇਖੋ ਬੱਚੇ ਨੇ ਪੁੱਛਿਆ, ਕਹਿੰਦੇ ਮੇਰੇ ਅੰਦਰ ਨਾ ਗੱਲਾਂ ਜਿਹੀਆਂ ਚੱਲ ਪੈਂਦੀਆਂ ਨੇ ਜਦੋਂ ਤੁਸੀਂ ਸਿਮਰਨ ਕਰਾਉਂਦੇ ਹੋ, ਤੇ ਕਦੇ ਕਦੇ ਮੇਰਾ ਉਹ ਗੱਲਾਂ ਪਾਸੇ ਧਿਆਨ ਚਲਾ ਜਾਂਦਾ। ਉਹਨੂੰ ਦੱਸੀਦਾ ਵੀ ਬੇਟਾ ਇਹ ਪੰਜ ਦੂਤ ਨੇ। ਉਹਨਾਂ ਦੀ ਪੰਜ ਦੂਤ ਕੌਣ ਹੁੰਦੇ ਨੇ? ਤੇ ਪ੍ਰੈਕਟੀਕਲ ਹੋ ਰਿਹਾ ਬੱਚੇ ਦਾ, ਸ਼ੁਰੂ ਤੋਂ ਹੀ ਉਹਨੂੰ ਭੇਤ ਆ ਗਿਆ ਵੀ ਅੰਦਰ ਸਾਡੇ ਥਾਟਸ ਚੱਲਦੇ ਆ। ਤੇ ਜਦੋਂ ਬੱਚੇ ਨੇ ਗਾਂਹ ਜ਼ਿੰਦਗੀ ਦੇ ਵਿੱਚ ਜਾਣਾ ਤੇ ਉਹਨੂੰ ਇਹ ਨਾਰਮਲ ਲੱਗਣੀ ਵੀ ਹਾਂ ਇਹ ਤਾਂ ਵਿਚਾਰ ਮੇਰੇ ਸ਼ੁਰੂ ਤੋਂ ਚੱਲਦੇ ਤੇ ਮੇਰੇ ਪਾਪਾ ਨੇ ਮੈਨੂੰ ਦੱਸਿਆ ਹੋਇਆ ਵੀ ਸਿਮਰਨ ਕਰਨਾ ਜਦੋਂ ਵਿਚਾਰ ਚੱਲਦੇ ਆ। ਉਹਨੂੰ ਪੰਜ ਕੋਈ ਵੱਖਰੇ ਨਹੀਂ ਲੱਗਣੇ। ਪਹਿਲੇ ਦਿਨ ਤੋਂ ਹੀ ਉਹ ਬੱਚਾ ਪੰਜਾਂ ਨਾਲ ਲੜਨਾ ਸਿਖਾਓ, 2 ਸਾਲ ਤੋਂ 3 ਸਾਲ ਤੋਂ ਅੰਦਰ ਲੜਨਾ ਸਿਖਾਓ। ਛੋਟੀ ਬੱਚੀ ਨੂੰ ਪੁੱਛਦਾ ਮੈਂ ਤੈਨੂੰ ਵਿਚਾਰ ਕੀ ਆਉਂਦੇ ਆ, ਛੋਟੀ ਬੈਠੀ ਹੋਣੀ ਇੱਥੇ, ਕਹਿੰਦੀ ਮੈਨੂੰ ਨਾ ਪਾਪਾ ਵਿਚਾਰ ਆਉਂਦੇ ਆ ਵੀ ਤੂੰ ਨਾ ਆਹ ਖਿਡੌਣਾ ਚੱਕ ਕੇ ਥੱਲੇ ਸੱਟ ਦੇ। ਪੰਜ ਉਹਨੂੰ ਵਿਚਾਰ ਦੇ ਰਹੇ। ਪ੍ਰੈਕਟੀਕਲ ਪੁੱਛਦਾ ਮੈਂ ਬੱਚਿਆਂ ਨੂੰ। ਕਹਿੰਦੇ ਮੈਨੂੰ ਨਾ ਵਿਚਾਰ ਆਉਂਦੇ ਆ ਵੀ ਇਹ ਸਫੀਰ ਵੱਡੀ ਆ, ਕਹਿੰਦੀ ਇਹਦੀ ਨਾ ਕਾਪੀ ਪਾੜ ਦੇ। ਤੇ ਕਹਿੰਦੀ ਪਰ ਮੈਂ ਪੰਜਾਂ ਨੂੰ ਕਹਿੰਦੀ ਨਾ ਪਾਪਾ ਕੁੱਟਣਗੇ। ਦੇਖੋ ਮੈਂ ਹੈਰਾਨ ਹੁੰਨਾ ਵੀ ਇਹਨਾਂ ਨੂੰ ਪੰਜ ਕੀ ਕਹਿੰਦੇ ਆ। ਮੈਂ ਪ੍ਰੈਕਟੀਕਲ ਕਰਦਾ ਜੀ, ਭਾਈ ਸਾਹਿਬ ਉਹਨਾਂ ਨੂੰ ਪੁੱਛਿਓ। ਤੇ ਉਹ ਬੱਚੇ ਦੇ ਅੰਦਰ ਵੀ ਉਹਨੂੰ ਪਲ ਪਲ ਹਰ ਜੀ ਤੇ ਅੰਤਰ ਪਾ ਰਹੇ ਹੋ, ਜਿਹੜੀ ਬਾਣੀ ਦਾ ਬਚਨ ਆ ਨਾ, ਤੁਸੀਂ ਆਪਦੇ ਬੱਚਿਆਂ ਨੂੰ ਪੁੱਛ ਕੇ ਵੇਖਿਓ ਵੀ ਕਾਕਾ ਤੈਨੂੰ ਕੀ ਵਿਚਾਰ ਆਉਂਦੇ ਹੁੰਦੇ, ਤੇ ਉਹ ਦੱਸਦੀਆਂ ਮੈਨੂੰ ਆਹ ਵਿਚਾਰ ਇਸ ਤਰ੍ਹਾਂ ਆਉਂਦਾ। ਫਿਰ ਜਦੋਂ ਮੈਂ ਸਿਮਰਨ ਕਰਦੀ ਆ ਨਾ ਤੇ ਥੋੜੇ ਟਾਈਮ ਬਾਅਦ ਹੀ ਇਹ ਪਿੱਛੇ ਹਟ ਜਾਂਦੇ ਵਿਚਾਰ, ਤੇ ਫਿਰ ਮੈਂ ਬਿਲਕੁਲ ਆਨੰਦ ਵਿੱਚ ਹੋ ਜਾਂਦੀ ਹਾਂ।